ਸਤਿ ਸ੍ਰੀ ਅਕਾਲ ਦੋਸਤੋ, Sabab Media ਤੇ ਪ੍ਰੋਗਰਾਮ Gustakhi Maaf ਦੇ ਵਿੱਚ ਇੱਕ ਵਾਰ ਫੇਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਤੇ ਦੋਸਤੋ, ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਦੇਸ਼ ਅੰਦਰ ਇੱਕ ਬਹੁਤ ਵੱਡਾ ਵਿਵਾਦ ਚੱਲ ਰਿਹਾ ਕਲਕੱਤੇ ਦੇ ਵਿੱਚ ਡਾਕਟਰ ਨੂੰ ਲੈ ਕੇ। ਜੋ ਡਾਕਟਰ ਡਿਊਟੀ ਤੇ ਸਨ, ਲੇਡੀਜ਼ ਡਾਕਟਰ, ਉਹਨਾਂ ਦੇ ਨਾਲ ਰੇਪ ਹੋ ਗਿਆ, ਉਹਨਾਂ ਦਾ ਮਰਡਰ ਹੋ ਗਿਆ। ਤੇ ਉਸ ਤੋਂ ਬਾਅਦ ਹੋਰ ਘਟਨਾਵਾਂ ਨੇ। ਇਹ ਵਰਤਾਰਾ ਕੋਈ ਅੱਜ ਦਾ ਨਹੀਂ, ਬਹੁਤ ਸਮੇਂ ਤੋਂ ਚੱਲਦਾ ਆ ਰਿਹਾ ਤੇ ਇਹ ਵਰਤਾਰਾ ਰੁਕਣ ਵਾਲਾ ਵੀ ਨਹੀਂ, ਕਿਉਂਕਿ ਜਿਵੇਂ ਦਾ ਸਾਡਾ ਸਿਸਟਮ ਹੈ, ਸਾਡਾ ਦੇਸ਼ ਦੀ ਬਣਤਰ ਹੈ, ਭ੍ਰਿਸ਼ਟ ਲੀਡਰ ਨੇ, ਡਿਫਾਲਟਰ ਲੀਡਰ ਨੇ, ਉਹਨਾਂ ਦੀ ਬਦੌਲਤ ਇਹ ਵਰਤਾਰਾ ਰੁਕਣ ਵਾਲਾ ਵੀ ਨਹੀਂ, ਕਿਉਂਕਿ ਸਿਸਟਮ ਦੇ ਵਿੱਚ, ਸਰਕਾਰਾਂ ਦੇ ਵਿੱਚ ਗੰਦੀਆਂ ਕਾਲੀਆਂ ਭ੍ਰਿਸ਼ਟ ਲੁੱਚੇ ਲੋਕ, ਜਿਵੇਂ ਕਿ ਮੈਂ ਹੈਡਿੰਗ ਦੇ ਵਿੱਚ ਵੀ ਪਾਇਆ ਕਿ ਲੁੱਚਾ ਸਭ ਤੋਂ ਉੱਚਾ, ਕੋਈ ਸ਼ੱਕ ਨਹੀਂ ਸਾਡੇ ਦੇਸ਼ ਦੇ ਵਿੱਚ ਲੁੱਚੇ ਬਹੁਤ ਉੱਚੇ ਨੇ ਤੇ ਉਹ ਲੁੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਤੇ ਗਿਣਤੀ ਬਰਾਬਰ ਦੀ ਹੈ, ਬੰਦੇ ਵੀ ਨੇ, ਜਨਾਨੀਆਂ ਵੀ ਨੇ, ਕਿਉਂਕਿ ਅਸੀਂ ਆਪਣੀ ਰੱਖਿਆ ਵਾਸਤੇ ਜ਼ਿੰਮੇਵਾਰ ਪਦਵੀਆਂ ਤੇ, ਕੁਰਸੀਆਂ ਤੇ ਤੇ ਜਾਂ ਜਿਨ੍ਹਾਂ ਨੇ ਸਿਸਟਮ ਨੂੰ ਬਣਾ ਕੇ ਰੱਖਣਾ ਸੀ, ਸੰਵਿਧਾਨ ਦੀ ਮਰਿਆਦਾ ਰੱਖਣੀ ਸੀ, ਕਾਨੂੰਨਾਂ ਦੀ ਪਾਲਣਾ ਕਰਨੀ ਸੀ ਤੇ ਕਰਵਾਉਣੀ ਸੀ, ਅਸੀਂ ਉਹ ਲੁੱਚੇ ਚੁਣੇ ਹੋਏ ਨੇ। ਮਾਫ ਕਰਨਾ, ਬਹੁਤ ਕੌੜੀ ਗੱਲ ਹੈ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਆ ਕਿ ਗੁੰਡੀ ਰਨ ਪ੍ਰਧਾਨ, ਜੇਕਰ ਪ੍ਰਧਾਨ ਗੁੰਡੇ ਹੋਣਗੇ, ਆਗੂ ਗੁੰਡੇ ਹੋਣਗੇ, ਲੁੱਚੇ ਹੋਣਗੇ, ਤਾਂ ਇਨਸਾਫ ਦੀ ਆਸ ਨਹੀਂ ਕੀਤੀ ਜਾ ਸਕਦੀ। ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਰੇਪ, ਇਹ ਬਲਾਤਕਾਰ ਅੱਜ ਤੋਂ ਨਹੀਂ, ਲੰਮੇ ਸਮੇਂ ਤੋਂ ਨੇ। ਕਿਉਂਕਿ ਇਹ ਕਾਰੇ ਹੁੰਦੇ ਕਿਉਂ ਨੇ? ਕਿਉਂਕਿ ਲੁੱਚਿਆਂ ਨੂੰ ਲੁੱਚਿਆਂ ਦੀ ਸਪੋਰਟ ਹੈ, ਉਹਨਾਂ ਲੁੱਚਿਆਂ ਦੇ ਪਿੱਛੇ ਲੁੱਚੇ ਖੜੇ ਨੇ।
ਕਿਉਂਕਿ ਜਦੋਂ ਕੋਈ ਵੀ ਗਲਤ ਕੰਮ ਹੁੰਦਾ, ਕਿਸੇ ਦੀ ਹੱਤਿਆ ਹੁੰਦੀ, ਰੇਪ ਹੁੰਦਾ, ਚੋਰੀ ਹੁੰਦੇ, ਡਾਕੇ ਹੁੰਦੇ, ਕਿਸੇ ਨਾਲ ਹੇਰਾਫੇਰੀ ਹੁੰਦੀ, ਵੱਡੇ ਲੈਵਲ ਦੀਆਂ ਠੱਗੀਆਂ ਹੋ ਜਾਂਦੀਆਂ, ਤਾਂ ਉਹਦੇ ਕਾਰਨ ਇਹ ਨੇ ਕਿ ਉਹਨਾਂ ਦੀ ਕੋਈ ਨਾ ਕੋਈ ਸਪੋਰਟ ਕਰਦਾ, ਉਹਨਾਂ ਦੀ ਪਿੱਠ ਤੇ ਕੋਈ ਨਾ ਕੋਈ ਖੜਾ। ਉਹੀ ਕੰਮ ਸਾਡੇ ਦੇਸ਼ ਦੇ ਅੰਦਰ ਹੈ ਕਿ ਬਲਾਤਕਾਰੀ ਨੂੰ ਬਚਾਉਣ ਵਾਸਤੇ ਲੋਕ ਤਿਆਰ ਨੇ, ਕਿਉਂਕਿ ਉੱਚੀ ਸ਼ਹਿ ਤੋਂ ਬਿਨਾਂ, ਵੱਡੀ ਸ਼ਹਿ ਤੋਂ ਬਿਨਾਂ ਅਜਿਹੇ ਕੰਮ ਇਨਸਾਨ ਕਰ ਨਹੀਂ ਸਕਦਾ। ਕਿਉਂਕਿ ਜਿਸ ਦੇ ਅੰਦਰ ਇਨਸਾਨੀਅਤ ਹੈ, ਜੋ ਅਸਲੀ ਇਨਸਾਨ ਹੈ, ਜਿਸ ਦੇ ਅੰਦਰ ਇਨਸਾਨੀਅਤ ਹੈ, ਉਹ ਤਾਂ ਕੋਈ ਜੀਵ ਜੰਤੂ ਦਾ ਵੀ ਕਤਲ ਨਹੀਂ ਕਰਦਾ। ਪਰ ਇੱਥੇ ਤਾਂ ਇਨਸਾਨ ਹੀ ਇਨਸਾਨ ਦਾ ਕਤਲ ਕਰਦਾ, ਉਹ ਵੀ ਘਿਨਾਉਣੀਆਂ ਹਰਕਤਾਂ ਕਰਕੇ। ਬਹੁਤ ਵਾਰ ਇਹ ਲੋਕ ਬਚ ਜਾਂਦੇ ਨੇ, ਬਚ ਐਵੇਂ ਜਾਂਦੇ ਨੇ ਕਿਉਂਕਿ ਉਹੀ ਗੱਲ ਆ ਗਈ, ਕੋਈ ਲੁੱਚਾ ਸਭ ਤੋਂ ਉੱਚਾ। ਇਹਨਾਂ ਲੁੱਚਿਆਂ ਦੇ ਉੱਪਰ ਹੋਰ ਲੁੱਚੇ ਬੈਠੇ ਨੇ, ਵੱਡੇ ਲੁੱਚੇ ਬੈਠੇ ਨੇ। ਅਸੀਂ ਕਰਦੇ ਕੀ ਹਾਂ? 4 ਦਿਨ ਕੈਂਡਲ ਮਾਰਚ ਕੀਤਾ, ਹਾਏ ਨਾਅਰੇ ਲਾਏ, ਦੁਹਾਈ ਪਾਈ, ਕੁਝ ਨਹੀਂ, ਕੋਈ ਹੱਲ ਨਹੀਂ ਤੇ ਹੱਲ ਹੋਣਾ ਵੀ ਨਹੀਂ। ਸੱਚ ਜਾਣਿਓ, ਕਿਉਂਕਿ ਦਿੱਕਤ ਕਿੱਥੇ ਹੈ? ਦਿੱਕਤਾਂ ਇੱਕ ਨਹੀਂ, ਦਿੱਕਤਾਂ ਬਹੁਤ ਨੇ। ਇੱਕ ਦਿੱਕਤ ਨਹੀਂ, ਸਮੱਸਿਆਵਾਂ ਬਹੁਤ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਸਮੱਸਿਆਵਾਂ ਦੇ ਵਿੱਚ ਘਿਰੇ ਹੋਏ ਨੇ, ਕਿਉਂਕਿ ਇਕੱਲੇ ਜੇ ਕਦੀ ਵੀ ਇਨਸਾਨ, ਇਕੱਲਾ ਇਨਸਾਨ ਹੈ ਜਿਹੜਾ, ਉਹ ਕੀ ਕੀ ਕਰ ਸਕਦਾ? ਕਿੱਥੇ ਕਿੱਥੇ ਉਹ ਜ਼ਿੰਮੇਵਾਰੀ ਨਿਭਾਵੇ, ਕਿੱਥੇ ਕਿੱਥੇ ਸਾਂਭੇ, ਆਪਣਾ ਪਰਿਵਾਰ ਦੇਖੇ, ਬਾਹਰ ਦੇਖੇ, ਕੰਮ ਦੇਖੇ, ਕੀ ਕਰੇ ਉਹ? ਛੋਟੀਆਂ ਛੋਟੀਆਂ ਬੱਚੀਆਂ ਨੂੰ ਇਹ ਕੁੱਤੇ ਲੋਕ ਨੇ, ਛੋਟੀਆਂ ਛੋਟੀਆਂ ਬੱਚਿਆਂ ਨੂੰ ਨਹੀਂ ਬਖਸ਼ਦੇ। ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਹੋਰ ਧਾਰਮਿਕ ਸਥਾਨਾਂ ਤੇ ਅਜਿਹੇ ਅੱਤਿਆਚਾਰ ਹੁੰਦੇ ਨੇ ਤੇ ਅਸੀਂ ਜਜ਼ਬਾਤੀ ਹੋ ਕੇ ਬਸ ਅਸੀਂ ਤਾਂ ਕਰ ਕੀ ਸਕਦੇ ਹਾਂ? ਕਿਉਂਕਿ ਗੱਲ ਫੇਰ ਆ ਗਈ ਵੀ ਜਿਹੜੀ ਡੋਰ ਹੈ ਸਿਸਟਮ ਦੀ, ਜਿਹੜੀ ਡੋਰ ਹੈ, ਉਹ ਲੁੱਚਿਆਂ ਦੇ ਹੱਥ ਹੈ। ਬਹੁਤ ਸਿਆਸਤ ਦੇ ਵਿੱਚ ਲੁੱਚੇ ਨੇ, ਧਾਰਮਿਕ ਡੇਰਿਆਂ ਦੇ ਵਿੱਚ ਲੁੱਚੇ ਨੇ, ਬਹੁਤ ਸੰਤ ਬਾਬੇ ਲੁੱਚੇ ਨੇ। ਹੋਰ ਜਿੱਥੇ ਜ਼ਿੰਮੇਵਾਰ ਅਹੁਦੇ ਨੇ, ਜ਼ਿੰਮੇਵਾਰੀਆਂ ਜਿਹਨਾਂ ਨਿਭਾਉਣੀਆਂ ਨੇ, ਉਹ ਜ਼ਿੰਮੇਵਾਰੀ ਅਦਾਰਿਆਂ ਦੇ ਵਿੱਚ, ਜ਼ਿੰਮੇਵਾਰ ਅਦਾਰਿਆਂ ਦੇ ਵਿੱਚ ਬਹੁਤ ਲੁੱਚੇ ਬੈਠੇ। ਬਹੁਤ ਰੌਲਾ ਪੈਂਦਾ, ਖਾਸ ਕਰਕੇ ਹੁਣ ਤਾਂ ਸੋਸ਼ਲ ਮੀਡੀਆ ਹੋ ਗਿਆ, ਹੁਣ ਤਾਂ ਸਾਡੇ ਕੋਲ ਹੋਰ ਵੀ ਵੱਡਾ ਪਲੇਟਫਾਰਮ ਆ ਗਿਆ ਰੌਲਾ ਪਾਉਣ ਨੂੰ। ਪਰ ਦੋਸਤੋ, ਜਿੰਨਾ ਅਸੀਂ ਰੌਲਾ ਪਾਉਂਦੇ ਹਾਂ, ਉਹਦੀ ਆਊਟਪੁੱਟ ਤਾਂ ਨਿਕਲਦੀ ਕੋਈ ਨਹੀਂ, ਸੁਣਵਾਈ ਕੋਈ ਨਹੀਂ। ਅਸੀਂ ਕੀ ਆਸਾਂ ਲਾ ਸਕਦੇ ਹਾਂ ਕਿਸੇ ਤੋਂ, ਕੀ ਆਸ ਲਾ ਸਕਦੇ ਹਾਂ? ਛੋਟੀਆਂ ਛੋਟੀਆਂ ਬੱਚਿਆਂ ਨੂੰ ਲੈ ਕੇ ਬਹੁਤ ਵਾਰੀ ਮਨ ਤੜਫਦਾ ਦੇਖ ਕੇ ਉਹਨਾਂ ਦਾ।
ਕਿਉਂਕਿ ਹੈ ਕੀ ਹੈ ਸਿਸਟਮ ਦੇ ਵਿੱਚ, ਹੈ ਕੀ ਹੈ ਸਿਸਟਮ ਦੇ ਵਿੱਚ? ਉਹ ਹੈ ਵੀ ਜੋ ਇਹਨਾਂ ਲੁੱਚੇ ਲੋਕਾਂ ਨੂੰ ਚੰਗਾ ਨਹੀਂ ਲੱਗਦਾ ਤੇ ਇਹ ਚਾਹੁੰਦੇ ਨਹੀਂ ਚੰਗਾ। ਸਿਆਸੀ ਲੋਕ ਨੇ ਜੇ ਤੁਹਾਨੂੰ ਹਰ ਵਾਰ ਵਾਅਦਾ ਕਰਦੇ ਨੇ, ਇਲੈਕਸ਼ਨ ਦੇ ਵਿੱਚ ਨਵਾਂ ਵਾਅਦਾ ਕਰਦੇ ਨੇ, ਬਿਜਲੀ ਫ੍ਰੀ ਕਰਤੀ, ਆਟਾ ਦਾਲ ਫ੍ਰੀ ਕਰਤਾ, ਸਫ਼ਰ ਫ੍ਰੀ ਕਰਤਾ, ਤੁਹਾਨੂੰ ਆਹ ਵੀ ਫ੍ਰੀ ਕਰਤਾ, ਉਹ ਵੀ ਫ੍ਰੀ ਕਰਤਾ, ਆਹ ਵੀ ਫ੍ਰੀ ਕਰਤਾ। ਸਿਆਸੀ ਲੋਕ ਤੇ ਸਿਸਟਮ ਤਾਂ ਕਦੇ ਵੀ ਨਹੀਂ ਚਾਹੁੰਦਾ ਵੀ ਤੁਸੀਂ ਜਾਗੋ, ਤੇ ਅਸੀਂ ਵੀ ਜਾਗਣਾ ਨਹੀਂ ਚਾਹੁੰਦੇ। ਅਸੀਂ ਵੀ ਜਾਗਣਾ ਨਹੀਂ ਚਾਹੁੰਦੇ, ਕਿਉਂਕਿ ਉਹੀ ਸਿਸਟਮ ਹੈ ਵੀ ਕਿਵੇਂ ਜਿਵੇਂ ਲੀਡਰ ਤੁਹਾਨੂੰ ਨਚਾਉਂਦੇ ਨੇ, ਤੁਸੀਂ ਨੱਚੀ ਜਾਂਦੇ ਹੋ। ਜ਼ਰੂਰੀ ਕੀ ਹੈ? ਜ਼ਰੂਰੀ ਤਾਂ ਸਾਡੀ ਸਿੱਖਿਆ ਹੈ ਨਾ। ਸਿੱਖਿਆ ਦਾ ਤਾਣਾ ਬਾਣਾ ਸਾਰਾ ਪ੍ਰਾਈਵੇਟ ਕਰਤਾ, ਕਿਉਂਕਿ ਅੱਜ ਬਹੁਤ ਇੱਕ ਇਹ ਵੀ ਵੱਡਾ ਇੱਕ ਦੁਖਾਂਤ ਹੈ, ਤੇ ਵੀ ਗੱਲ ਕਰਾਂਗੇ। ਕਿਉਂਕਿ ਕੀ ਹੈ ਵੀ ਸਾਰਾ ਜਿੰਨਾ ਪ੍ਰਾਈਵੇਟ ਸਿਸਟਮ ਤੁਸੀਂ ਬਣਵਾਤਾ, ਸਰਕਾਰੀ ਤਾਂ ਤੁਸੀਂ ਖੂੰਜੇ ਲਾ ਦਿਓ ਨਾ। ਜੇਕਰ ਪੰਜਾਬ ਦੇ ਤੁਸੀਂ ਨੌਜਵਾਨ ਦੀ ਗੱਲ ਕਰੋ ਕਿ ਪੰਜਾਬ ਦਾ ਜਿਹੜਾ ਨੌਜਵਾਨ ਉਹ ਵਿਦੇਸ਼ਾਂ ਵੱਲ ਕਿਉਂ ਜਾ ਰਿਹਾ, ਉਹਦਾ ਕਾਰਨ ਕੀ ਹੈ? ਕਿਉਂਕਿ ਅਸੀਂ ਜਿਹੜਾ ਸਿੱਖਿਆ ਸਿਸਟਮ ਹੈ ਅਸੀਂ ਉਲਝਾਤਾ ਬਹੁਤ ਜ਼ਿਆਦਾ। ਸਰਕਾਰੀ ਜਿਹੜੇ ਅਦਾਰੇ ਨੇ ਉਹ ਖੂੰਜੇ ਲਾਤੇ, ਪ੍ਰਾਈਵੇਟ ਅਦਾਰਿਆਂ ਨੂੰ ਸਰਕਾਰਾਂ ਪ੍ਰਮੋਟ ਕਰਦੀਆਂ ਨੇ, ਤੇ ਪ੍ਰਮੋਟ ਕਰਨ ਦਾ ਮਤਲਬ ਵੀ ਪਤਾ ਹੀ ਹੈ ਤੁਹਾਨੂੰ। ਪੰਜਾਬ ਦੇ ਨੌਜਵਾਨ ਦਾ ਪ੍ਰਵਾਸ ਵੱਲ ਜਾਣਾ ਬਹੁਤ ਵੱਡਾ ਕਾਰਨ ਹੈ ਕਿ ਅਸੀਂ ਜਿਹੜਾ ਸਿੱਖਿਆ ਸਿਸਟਮ ਹੈ ਉਹਦਾ ਅਸੀਂ ਬੇੜਾ ਗਰਕ ਕਰਤਾ, ਪ੍ਰਾਈਵੇਟ ਹੱਥਾਂ 'ਚ ਉਹ ਦੇਤਾ। ਤੇ ਜ਼ਿਆਦਾ ਲੰਮਾ ਸਮਾਂ ਨਹੀਂ ਹੋਇਆ, ਕੁਝ ਸਾਲਾਂ ਤੋਂ ਹੀ, ਪਿਛਲੇ ਦੋ ਤਿੰਨ ਸਰਕਾਰਾਂ ਤੇ ਪਹਿਲਾਂ ਅਸੀਂ ਦੇਖ ਲਈ, ਉਦੋਂ ਹੀ ਇਹ ਬੇੜਾ ਗਰਕ ਸਰਕਾਰਾਂ ਦਾ ਜਿਹੜਾ ਇਹ ਹੋਇਆ ਵੀ ਸਿੱਖਿਆ ਦਾ ਜਿਹੜਾ ਸਿਸਟਮ ਹੈ ਉਹਨੂੰ ਅਸੀਂ ਬੇੜਾ ਉਹਦਾ ਗਰਕ ਕਰਤਾ। ਜਿਹੜਾ ਪ੍ਰਵਾਸ ਵੱਲ ਨੌਜਵਾਨ ਜਾ ਰਿਹਾ, ਪਰ ਨੌਜਵਾਨ ਨੇ ਤਾਂ ਆਪਣਾ ਭਵਿੱਖ ਕਿਸੇ ਨਾ ਕਿਤੇ ਨਾ ਕਿਤੇ ਦਾ ਤਲਾਸ਼ਣਾ ਹੈ ਨਾ, ਕਿਉਂਕਿ ਨੌਜਵਾਨ ਨੂੰ ਇੱਥੇ ਹਨੇਰਾ ਲੱਗਦਾ। ਉਹੀ ਕਾਰਨ ਹੈ ਵੀ ਅਸੀਂ ਵਿਦੇਸ਼ਾਂ ਵੱਲ ਜਿਹੜਾ ਨੌਜਵਾਨ ਸਾਡਾ ਜਾ ਰਿਹਾ, ਮਾਪੇ ਉਹਨਾਂ ਨੂੰ ਮਜਬੂਰ ਨੇ ਭੇਜਣ ਵਾਸਤੇ। ਭੇਜੇਗਾ ਉਹ ਜਿਹਦੇ ਕੋਲ ਚਾਰ ਪੈਸੇ ਨੇ, ਜੋ ਗਰੀਬ ਉਹ ਕਿੱਥੇ ਭੇਜੇ? ਕਾਰਨ ਉਹੀ ਆ ਗਿਆ ਕਿ ਤੰਤਰ ਦਾ ਤੰਤਰ ਹੈ ਜਿਹੜਾ, ਉਹਦੇ ਵਿੱਚ ਭ੍ਰਿਸ਼ਟ ਲੋਕ ਨੇ, ਲੁੱਚੇ ਲੋਕ ਨੇ। ਕੱਲੀਆਂ ਬੱਚੀਆਂ ਇੱਥੇ ਸੇਫ ਨਹੀਂ, ਰੁਜ਼ਗਾਰ ਸੇਫ ਨਹੀਂ ਹੈਗਾ ਇੱਥੇ। ਰੁਜ਼ਗਾਰ ਪਤਾ ਨਹੀਂ ਲੱਗਦਾ ਪ੍ਰਾਈਵੇਟ ਖੇਤਰ ਦੇ ਵਿੱਚ ਕਦੋਂ ਤੁਹਾਨੂੰ ਘਰ ਨੂੰ ਤੋਰ ਦੇਣਾ। ਸਰਕਾਰੀ ਨੌਕਰੀਆਂ ਹੈ ਨਹੀਂ, ਜੇ ਸਰਕਾਰੀ ਨੌਕਰੀਆਂ ਹੈਗੀਆਂ ਤਨਖਾਹ ਨਹੀਂ ਮਿਲਦੀਆਂ ਟਾਈਮ ਸਿਰ, ਲੋਕ ਤਨਖਾਹਾਂ ਨੂੰ ਰੋਂਦੇ ਨੇ। ਹਰ ਸਰਕਾਰ ਆਉਂਦੀ ਹੈ, ਕਰਜ਼ਾ ਚੜ੍ਹਾ ਕੇ ਬਹਿ ਜਾਂਦੀ ਹੈ। ਹਾਲਾਤ ਇੱਥੇ ਤੱਕ ਨੇ ਕਿ ਜਿੰਨਾ ਜਿੰਨਾ ਕਰਜ਼ਾ ਲਿਆ ਵਾ ਉਹਦੇ ਬਰਾਬਰ ਦਾ ਵਿਆਜ ਦੇਣਾ ਪੈ ਰਿਹਾ। ਖੈਰ, ਕਿਉਂਕਿ ਇਹ ਸਾਰਾ ਇੱਕੋ ਸਿਸਟਮ ਦੇ ਵਿੱਚ ਆਉਂਦਾ ਸਾਰਾ ਕੁਝ। ਹੁਣ ਵਿਦੇਸ਼ਾਂ ਦਾ ਬਹੁਤ ਵਾਰੀ ਸੁਣਦੇ ਹਾਂ ਵੀ ਬਾਹਰ ਜਿਹੜੇ ਕੁੜੀਆਂ ਗਈਆਂ ਨੇ ਉਹ ਗਲਤ ਢੰਗ ਨਾਲ ਉੱਥੇ, ਸੱਚ ਕੀ ਹੈ ਪਤਾ ਨਹੀਂ, ਪਰ ਅਕਸਰ ਸੁਣਨ ਨੂੰ ਆਉਂਦਾ, ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਖਬਰਾਂ ਆਉਂਦੀਆਂ ਨੇ।
ਕਾਰਨ ਕੀ ਹੈ? ਕਾਰਨ ਇਹੀ ਹੈ ਕਿ ਸਾਡਾ ਜਿਹੜਾ ਸਿਸਟਮ ਹੈ, ਉਹਦੇ ਜ਼ਿੰਮੇਵਾਰ ਬੰਦੇ ਨੇ, ਉਹ ਲੁੱਚੇ ਨੇ, ਭ੍ਰਿਸ਼ਟਾਚਾਰੀ ਨੇ, ਬਲਾਤਕਾਰੀ ਨੇ, ਕਾਤਲ ਬੈਠੇ ਨੇ। ਤੇ ਦੋਸਤੋ, ਜਿਵੇਂ ਕਿ ਬੰਦਾ ਆਪ ਲੁੱਚਾ, ਫਿਰ ਸਾਰਾ ਕੁਝ ਉਹਨੂੰ ਲੁੱਚਾ ਹੀ ਲੱਗਦਾ। ਜਿਵੇਂ ਕਹਿੰਦੇ ਸਾਉਣ ਦੇ ਅੰਨ੍ਹੇ ਨੂੰ ਸਾਰਾ ਕੁਝ ਹਰਾ ਹਰਾ ਲੱਗਦਾ। ਜ਼ਰੂਰ ਡਟਿਆ ਕਰੋ, ਬੋਲਿਆ ਕਰੋ, ਜ਼ਰੂਰ ਬੋਲਣਾ ਪੈਣਾ, ਕਿਉਂਕਿ ਇਕੱਲਾ ਇਹ ਡਾਕਟਰ ਦਾ ਮਾਮਲਾ ਨਹੀਂ ਹੈਗਾ। ਦਫ਼ਤਰਾਂ ਦੇ ਵਿੱਚ ਲੇਡੀਜ਼ ਵਾਸਤੇ ਬਹੁਤ ਦਿੱਕਤ ਆਉਂਦੀ ਹੈ। ਤੇ ਅਸੀਂ ਵੀ ਬਹੁਤ ਸਿਆਣੇ ਆ ਵੀ ਜਦੋਂ ਕਿਤੇ, ਮਾਫ ਕਰਨਾ, ਸਾਡੀ ਫਟਦੀ ਆ, ਅਸੀਂ ਉਦੋਂ ਹੀ ਜਾਂਦੇ ਹਾਂ। ਮੰਨ ਲਓ ਹਸਪੀਟਲ ਦੇ ਵਿੱਚ ਹੈ, ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਤੁਹਾਡੇ ਪਿੰਡ 'ਚ ਕੋਈ ਵੀ ਸਰਕਾਰੀ ਹਸਪਤਾਲ ਹੈ, ਸਰਕਾਰੀ ਸਕੂਲ ਹੈ, ਸਰਕਾਰੀ ਕੋਈ ਦਫ਼ਤਰ ਹੈ, ਉੱਥੇ ਜ਼ਰੂਰ ਜਾਇਆ ਕਰੋ। ਜ਼ਰੂਰੀ ਨਹੀਂ ਹੈਗਾ ਵੀ ਤੁਹਾਨੂੰ ਜਦੋਂ ਕਿਤੇ ਕੰਮ ਪਏ ਤੁਸੀਂ ਉਦੋਂ ਹੀ ਜਾਣਾ। ਵੈਸੇ ਵੀ ਕਦੇ ਕਦਾਈ ਗੇੜਾ ਮਾਰਿਆ ਕਰੋ, ਦੇਖਿਆ ਕਰੋ ਕਿ ਡਾਕਟਰ ਕੌਣ ਆ ਉੱਥੇ, ਕਿਹੜਾ ਡਾਕਟਰ ਹੈਗਾ, ਕਿਹੜਾ ਮਾਸਟਰ ਹੈਗਾ, ਕਿਹੜਾ ਆਫੀਸਰ ਹੈਗਾ ਸਰਕਾਰੀ ਅਦਾਰੇ ਦੇ ਵਿੱਚ। ਕੋਈ ਡੰਗਰਾਂ ਦਾ ਹਸਪੀਟਲ ਹੋਣਾ ਪਿੰਡ 'ਚ, ਉੱਥੇ ਜ਼ਰੂਰ ਗੇੜਾ ਮਾਰਿਆ ਕਰੋ। ਉਦੋਂ ਨਾ ਜਾਇਆ ਕਰੋ ਵੀ ਜਦੋਂ ਤੁਹਾਡੇ ਆਪਣੀ ਗੈਸ ਬਣ ਗਈ, ਤੁਹਾਡਾ ਆਪਣਾ ਬੀਪੀ ਵੱਧ ਗਿਆ, ਤੁਹਾਨੂੰ ਆਪ ਆਪ ਚੱਕਰ ਆਉਣ ਲੱਗ ਗਏ, ਉਦੋਂ ਹੀ ਤੁਸੀਂ ਹਸਪਤਾਲ ਜਾਣਾ। ਫਿਰ ਉੱਥੇ ਜਾ ਕੇ ਤੁਸੀਂ ਰੋਹਬ ਮਾਰੋ, ਇੱਥੇ ਦਾ ਡਾਕਟਰ ਹੈ ਨਹੀਂ, ਇੱਥੇ ਸਟਾਫ ਹੈ ਨਹੀਂ, ਇੱਥੇ ਦਵਾਈਆਂ ਹੈ ਨਹੀਂ। ਅਕਸਰ ਅਸੀਂ ਦੇਖਦੇ ਹਾਂ, ਵਾਹ ਪੈਂਦਾ ਸਾਡਾ। ਤੇ ਉਦੋਂ ਫਿਰ ਰੋਹਬ ਤੁਸੀਂ ਬਹੁਤ ਮਾਰਦੇ ਹੋ ਕਿ ਮੇਰਾ ਮੁੰਡਾ ਤਾਂ ਸੀਐਮ ਹਾਊਸ ਲੱਗਿਆ, ਮੇਰਾ ਮੁੰਡਾ ਸੈਕਟਰੀਏਟ ਲੱਗਿਆ, ਮੇਰਾ ਮੁੰਡਾ ਡੀਜੀਪੀ ਦੀ ਗੱਡੀ ਚਲਾਉਂਦਾ, ਮੇਰਾ ਮੁੰਡਾ ਪੁਲਿਸ ਹੈੱਡਕੁਆਟਰ ਲੱਗਿਆ। ਨਹੀਂ, ਆਪਣੀ ਫਟੀ ਵੇਲੇ ਤੁਸੀਂ ਚੀਕਾਂ ਨਾ ਮਾਰਿਆ ਕਰੋ, ਜ਼ਰੂਰ ਜਾਇਆ ਕਰੋ, ਦੇਖਿਆ ਕਰੋ ਜ਼ਰੂਰ ਵੀ ਰਾਤ ਨੂੰ ਕਿਵੇਂ ਸਟਾਫ ਨਰਸਾਂ ਦੇ ਸਿਰ ਤੇ ਰਾਤ ਨੂੰ ਹਸਪਤਾਲ ਚੱਲਦੇ ਨੇ। ਤੁਸੀਂ ਬੜੇ ਬੜੇ ਲੀਡਰ ਬਹੁਤ, ਅੱਜ ਕੱਲ੍ਹ ਤਾਂ ਲੀਡਰ ਜੇਬ ਚੋਂ ਲੀਡਰ ਨਿਕਲਦਾ, ਦੋ ਚਾਰ ਹੀ ਨਿਕਲਦੇ ਹੋਣਗੇ। ਹਰ ਇੱਕ ਦੀ ਜੇਬ ਫਰੋਲੋ, ਦੋ ਚਾਰ ਲੀਡਰ ਨੇ, ਹਰ ਇੱਕ ਬੰਦਾ ਸੀਐਮ ਨੂੰ ਆਪਣੀ ਜੇਬ 'ਚ ਪਾਈ ਫਿਰਦਾ। ਹਸਪੀਟਲਾਂ ਦਾ ਵੀ ਹਾਲ ਜਾ ਕੇ ਦੇਖਿਆ ਕਰੋ, ਰਾਤ ਨੂੰ ਸਟਾਫ ਨਰਸਾਂ ਦੇ ਸਿਰ ਤੇ ਹਸਪੀਟਲ ਚੱਲਦੇ ਨੇ। ਔਨ ਕਾਲ ਬੇਸ਼ੱਕ ਡਾਕਟਰ ਹੈਗੇ ਨੇ, ਪਰ ਡਾਕਟਰ ਆਉਂਦਾ ਕੋਈ ਨਹੀਂ ਰਾਤ ਨੂੰ। ਬਲਕਿ ਚਾਹੀਦਾ ਤਾਂ ਇਹ ਵੀ ਹੈ ਵੀ ਮੰਨ ਲਓ ਜਿੱਥੇ ਜਿੱਥੇ ਕਿਤੇ ਸਰਕਾਰੀ ਕੁਆਟਰ ਬਣੇ, ਮੰਨ ਲਓ ਬਹੁਤ ਹਸਪੀਟਲਾਂ ਦੇ ਵਿੱਚ ਸਰਕਾਰੀ ਕੁਆਟਰ ਬਣੇ ਹੋਏ, ਡਾਕਟਰਾਂ ਦਾ ਜ਼ਰੂਰ ਕਰਨਾ ਚਾਹੀਦਾ ਵੀ ਉੱਥੇ ਉਹ ਰਵੇ। ਬੀਡੀਪੀਓ ਦਫ਼ਤਰ ਦੇ ਵਿੱਚ ਕੁਆਟਰ ਬਣੇ ਹੋਏ ਨੇ, ਉੱਥੇ ਰਹਿਣ। ਥਾਣਿਆਂ ਦੇ ਵਿੱਚ, ਡੀਐਸਪੀ ਦਫ਼ਤਰ, ਹੋਰ ਵੱਡੇ ਅਫਸਰਾਂ ਦੇ ਕੁਆਟਰ ਨੇ, ਦਫ਼ਤਰ ਬਣੇ, ਜਿੱਥੇ ਦਫ਼ਤਰ ਨੇ ਉੱਥੇ ਕੁਆਟਰ ਵੀ ਨੇ ਉਹਨਾਂ ਵਾਸਤੇ, ਮਕਾਨ ਬਣੇ ਹੋਏ ਨੇ। ਪਰ ਨਹੀਂ, ਸਾਰਿਆਂ ਨੂੰ ਚੰਡੀਗੜ੍ਹ ਦਾ ਚਸਕਾ ਰਹਿਣ ਦਾ। ਦੇਖਿਆ ਕਰੋ ਹਾਲਾਤ ਜਾ ਕੇ ਵੀ ਕੀ ਹਾਲਾਤ ਨੇ, ਰਾਤ ਨੂੰ ਬਹੁਤ ਦਿੱਕਤ ਆਉਂਦੀ ਆ। ਜਿਹੜੇ ਬੰਦੇ ਨੂੰ ਘਰੇ ਕੋਈ ਚੱਜ ਨਾਲ ਰੋਟੀ ਨਹੀਂ ਪੁੱਛਦਾ, ਉਹ ਵੀ ਜਾ ਕੇ ਰੋਹਬ ਮਾਰਦਾ ਸਰਕਾਰੀ ਦਫ਼ਤਰ 'ਚ। ਪਰ ਤੁਸੀਂ ਮਾਰਦੇ ਉਦੋਂ ਰੋਹਬ ਹੈ ਜਦੋਂ ਤੁਹਾਨੂੰ ਆਪ ਲੋੜ ਹੁੰਦੀ। ਕਦੇ ਵੈਸੇ ਵੀ ਜਾਇਆ ਕਰੋ, ਤਾਲਮੇਲ ਬਣਿਆ ਰਹਿੰਦਾ। ਪੁੱਛ ਲਿਆ ਕਰੋ ਜਾ ਕੇ ਵੀ ਕਿਹੜੇ ਡਾਕਟਰ ਦੀ ਕਮੀ ਹੈ, ਕਿਹੜੇ ਟੀਚਰ ਦੀ ਕਮੀ ਹੈ।
ਠੀਕ ਹੈ, ਸਾਰੀ ਉਮਰ ਕਿਤੇ ਆਪਾਂ ਲੁੱਚੇ ਦੇ ਹੱਥਾਂ 'ਚ ਨਾ ਖੇਡੀ ਜਾਈਏ, ਆਪਣੀ ਵੀ ਜ਼ਿੰਮੇਵਾਰੀ ਨਿਭਾ ਲਈਏ ਨਾ ਕੋਈ ਨਾ ਕੋਈ, ਠੀਕ ਹੈ ਨਾ। ਸਾਨੂੰ ਹੱਕਾਂ ਦਾ ਤਾਂ ਪਤਾ ਵੀ ਸਾਨੂੰ ਆਟਾ ਵੀ ਫ੍ਰੀ ਮਿਲਣਾ ਚਾਹੀਦਾ, ਦਾਲ ਵੀ ਫ੍ਰੀ ਮਿਲਣੀ ਚਾਹੀਦੀ, ਬਿਜਲੀ ਫ੍ਰੀ ਮਿਲਣੀ ਚਾਹੀਦੀ, ਤੇਲ ਵੀ ਸਾਨੂੰ ਫ੍ਰੀ ਦੇ ਦਿਓ। ਠੀਕ ਹੈ ਜੀ, ਕੋਈ ਜ਼ਿੰਮੇਵਾਰੀ ਵੀ ਨਿਭਾ ਲਿਆ ਕਰੋ। ਠੀਕ ਹੈ ਜੀ, ਕੋਈ ਸੜਕ ਟੁੱਟੀ ਹੈ ਕਿਤੇ, ਉਹਦੇ ਬਾਰੇ ਬੋਲਦੇ ਆ, ਕਿਤੇ ਕੋਈ ਜ਼ਰੂਰਤ ਆ ਉਹਦੇ ਬਾਰੇ ਬੋਲ ਦਿਆ ਕਰੋ। ਛਬੀਲਾਂ ਲਾਉਣ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਪਿੰਡ ਦੇ ਜਿਹੜੇ ਸਕੂਲ ਦੀ, ਸਰਕਾਰੀ ਸਕੂਲ, ਉਹਤੇ ਟੈਂਕੀ ਲੱਗੀ ਹੋਈ ਹੈ। ਤੇ ਦੋਸਤੋ, ਬੜਾ ਦੁੱਖ ਲੱਗਦਾ ਵੀ ਜਦੋਂ ਕਿਸੇ ਬਹੁਤ ਉਸ ਬੱਚੀ ਦੇ ਨਾਲ ਵੀ ਰੇਪ ਹੁੰਦਾ ਵੀ ਜਿਹਨੂੰ ਸੋਝੀ ਕੋਈ ਨਾ। ਤੇ ਉਹਨਾਂ ਰੇਪ ਕਰਨ ਵਾਲਿਆਂ ਨੂੰ ਵੀ ਜ਼ਰੂਰ ਹੈ ਵੀ ਤੁਹਾਡੇ ਆਪਣੇ ਵੀ ਘਰੇ ਭੈਣਾਂ ਨੇ, ਮਾਵਾਂ ਨੇ, ਉਹਨਾਂ ਵੱਲ ਵੀ ਦੇਖਿਆ ਕਰੋ। ਆਪਾਂ ਦੂਜੇ ਦੀ ਕੁੜੀ ਨੂੰ ਤਾਂ ਦੇਖ ਕੇ ਬਹੁਤ ਕਹਿੰਦੇ ਬੰਬ ਹੈ, ਸਰੀਰ ਗਾਡਰ ਵਰਗਾ। ਤੁਹਾਡੀਆਂ ਆਪਣੇ ਘਰੇ ਵੀ ਭੈਣਾਂ ਨੇ, ਆਪਣੇ ਘਰਾਂ ਵੀ ਮਾਵਾਂ ਨੇ, ਤੁਹਾਡੀਆਂ ਘਰ ਵਾਲੀਆਂ ਨੇ, ਉਹਨਾਂ ਦੇ ਵੀ ਸਰੀਰ ਗਾਡਰ ਹੋਣਗੇ, ਉਹਨਾਂ ਦਾ ਸਰੀਰ ਵੀ ਬੰਬ ਹੋਣਗੇ। ਠੀਕ ਹੈ ਜੀ, ਜੇ ਤੁਹਾਡੇ ਘਰੇ ਨੇ ਕੁੜੀਆਂ, ਉਹ ਵੀ ਬੰਬ ਨੇ। ਦੂਜੀ ਨੂੰ ਪਟਾਕਾ ਫੁੱਲਝੜੀ ਨਾ ਕਹਿ ਦਿਆ ਕਰੋ। ਠੀਕ ਹੈ ਜੀ, ਬਹੁਤ ਦੁਖਾਂਤ ਹੈ, ਕੁੜੀਆਂ ਵਾਸਤੇ ਬਹੁਤ ਸਮੱਸਿਆ ਹੈ। ਜਿਹੜੀ ਕੁੜੀ ਨੇ ਅੱਗੇ ਜਾ ਕੇ ਇੱਕ ਘਰ ਮਾਪਿਆਂ ਦਾ ਵਸਾਇਆ ਹੋਇਆ ਚੱਲਦਾ ਜਿਹਦੇ ਸਿਰ ਤੇ, ਅੱਗੇ ਜਾ ਕੇ ਉਹਨੇ ਹੋਰ ਇੱਕ ਘਰ ਵਸਾਉਣਾ, ਤਰਸ ਕਰ ਲਿਆ ਕਰੋ, ਕਿਉਂਕਿ ਮਰਨਾ ਸਾਰਿਆਂ ਨੇ। ਮੈਂ ਤਾਂ ਸਮਝਦਾ ਨਹੀਂ ਕੋਈ ਸਵਰਗ ਨਰਕ ਉੱਪਰੇ ਆ, ਪਰ ਮਿੱਤਰੋ, ਕਈ ਵਾਰੀ ਕੁਦਰਤ ਦੀ ਕਿਤੇ ਪੁੱਠੀ ਨਜ਼ਰ ਤੁਹਾਡੇ ਤੇ ਪੈ ਗਈ ਤਾਂ ਤੁਸੀਂ ਇੱਥੇ ਨਰਕ ਭੋਗ ਕੇ ਜਾਣਾ। ਜ਼ਰੂਰ ਧਿਆਨ ਦਿਓ। ਤੇ ਬੜਾ ਔਖਾ ਸਮਾਜ ਦੇ ਵਿੱਚ ਵਿਚਰਨਾ, ਖਾਸ ਕਰਕੇ ਕੁੜੀਆਂ ਵਾਸਤੇ ਬਹੁਤ ਔਖਾ, ਬਹੁਤ ਦਿੱਕਤਾਂ ਨੇ। ਬਹੁਤ ਕੁੜੀਆਂ ਦੇ ਸਿਰ ਤੇ ਘਰ ਚੱਲਦੇ ਨੇ। ਜਿਵੇਂ ਪਿਛਲੇ ਦਿਨੀਂ ਮੋਹਾਲੀ ਦੇ ਵਿੱਚ ਹੋਇਆ ਕਿ ਕੁੜੀ ਨੌਕਰੀ ਕਰਦੀ ਸੀ, ਕਿਵੇਂ ਹਰਾਮਜ਼ਾਦੇ ਨੇ ਇੱਕ ਨੇ ਉਹਦਾ ਮਰਡਰ ਕੀਤਾ। ਪਿਆਰ ਪੂਰ ਦੀਆਂ ਗੱਲਾਂ ਖਤਮ ਹੀ ਹੋ ਗਈਆਂ। ਹਵਸ ਹੈ ਜਿਹੜੀ ਸਿਰ ਚੜ੍ਹ ਬੋਲਦੀ ਲੋਕਾਂ ਦੇ, ਤੇ ਗੱਲ ਮੁੱਕਦੀ, ਲੁੱਚਾ ਸਭ ਤੋਂ ਉੱਚਾ। ਤੇ ਅੱਜ ਦੇ ਲਈ ਇੰਨਾ ਹੀ। ਜੇਕਰ ਗੱਲ ਕੋਈ ਵੱਧ ਘੱਟ ਕਹੀ ਗਈ ਹੋਵੇ, ਉਹਦੇ ਵਾਸਤੇ ਗੁਸਤਾਖੀ ਮਾਫ। ਤੇ ਮੇਰੀਆਂ ਜਬਰੀਆਂ ਬਰਦਾਸ਼ਤ ਕਰਨ ਵਾਸਤੇ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ। ਜੇਕਰ ਮਾੜੀ ਮੋਟੀ ਗੱਲ ਕੋਈ ਚੰਗੀ ਲੱਗਦੀ ਤਾਂ ਜ਼ਰੂਰ ਅੱਗੇ ਸ਼ੇਅਰ ਕਰ ਦਿਓ, ਆਪਣੇ ਕੀਮਤੀ ਸੁਝਾਅ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਜ ਦੇ ਲਈ ਇੰਨਾ ਹੀ, ਗੁਸਤਾਖੀ ਮਾਫ। Thank you.